ਨਹੀਂ ਹੈਗੇ।
ਕਿਆ?
ਉਹਨੂੰ ਫੜਾ ਦੇ ਕਿਹਨੂੰ।
ਕੀ ਹੁੰਦਾ ਹੈ?
ਐ ਹੁੰਦਾ ਐ।
ਟਰੈਕਟਰ ਲਿਕੜਨੇ ਬਹੁਤ ਹੀ ਔਖੇ ਨੇ ਬਾਈ, JCB ਨਾਲ ਵੀ ਧੱਕ ਧੱਕ ਕੇ ਜ਼ੋਰ ਲਾ ਲਿਆ ਤੇ ਟਰੈਕਟਰ ਐ ਰੱਬ ਕਨੀ ਬੂਤ ਕਰਕੇ ਖੜ ਜਾਂਦਾ ਹੈ। ਕੁਛ ਤਾਂ ਵਿੱਤ ਦਾ ਮਾਰਾ ਵਿਚਾਰਾ, ਕੁਛ ਤੁਹਾਨੂੰ ਪਤਾ ਜੱਟਾਂ ਦੇ ਕੰਮ ਧੰਦੇ ਇਹੋ ਜਿਹੇ ਹੁੰਦੇ ਨੇ, ਖਿੱਚ ਦਾ ਕੇਂਦਰ ਬਣ ਜਾਂਦੇ ਨੇ। ਇਸ ਕਰਕੇ ਆਪਾਂ ਵੀ ਦੇਖਾਂਗੇ। ਸਤਿ ਸ੍ਰੀ ਅਕਾਲ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਕਿਸਾਨ ਵੀਰਾਂ ਵੱਲੋਂ, ਜ਼ਿਮੀਂਦਾਰਾਂ ਵੱਲੋਂ, ਜੋ ਕਿ ਖੇਤਾਂ ਦੇ ਵਿੱਚ ਅਗਲੇ ਖੇਤਾਂ ਦੇ ਵੱਲ ਜਾਂਦਾ ਪਾਹਾ ਹੈ, ਉਸ ਨੂੰ ਸਾਫ਼ ਸੁਥਰਾ ਕਰਨ ਲੱਗੇ ਇੱਕ ਬਹੁਤ ਹੀ ਵਧੀਆ ਉਪਰਾਲਾ ਰਲ ਮਿਲ ਕੇ, ਕਿਉਂਕਿ ਸਾਰੇ ਸਾਡੇ ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਦਾ, ਜੱਟਾਂ ਦਾ, ਸਾਡੇ ਸਾਰੇ ਹੀ ਖੇਤੀਬਾੜੀ ਤੇ ਖੇਤੀਬਾੜੀ ਕਰਨ ਵਾਲੇ ਕਿਸਾਨ ਵੀਰਾਂ ਦਾ, ਨੌਜਵਾਨ ਵੀਰਾਂ ਦਾ ਇਹੀ ਇੱਕ ਪਿੰਡਾਂ ਦੇ ਵਿੱਚ ਆਪਸ ਵਿੱਚ ਮਿਲਵਰਤਨ ਰਹਿ ਗਿਆ ਕਿ ਇਕੱਠੇ ਹੋ ਕੇ ਕੋਈ ਵੀ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਨਾ, ਰਲ ਮਿਲ ਕੇ ਕਰਨਾ, ਇਹ ਇੱਕ ਪਿੰਡਾਂ ਦੀ ਬਹੁਤ ਹੀ ਵਧੀਆ ਪੁਰਾਣੀ ਰੀਤ ਚੱਲਦੀ ਆਈ ਹੈ। ਉਸ ਪੁਰਾਣੀ ਰੀਤ ਨੂੰ ਆਪਾਂ ਤੁਹਾਡੇ ਸਾਹਮਣੇ ਅੱਜ ਬਲੌਗ ਦੇ ਰਾਹੀਂ ਪੇਸ਼ ਕਰਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟ ਦੇ ਰਾਹੀਂ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤਾਂ ਇਸ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਤੇ ਆਪਣੇ ਸਤਨਾਮ ਵੀਰ ਜੀ, ਅਰਸ਼ਦੀਪ ਜੀ, ਉਹ ਵੀ ਪਹੁੰਚੇ ਹੋਏ ਨੇ ਅੱਜ ਇਸ ਸਾਂਝੀ ਮੁਹਿੰਮ ਦੇ ਵਿੱਚ। ਰਲ ਮਿਲ ਕੇ ਇੱਕ ਖੇਤ ਵਾਲੇ ਵੀਰਾਂ ਨੇ, ਕਿਸਾਨ ਵੀਰਾਂ ਨੇ, ਮਜ਼ਦੂਰਾਂ ਨੇ ਉਪਰਾਲਾ ਕੀਤਾ ਤੇ ਆਪਣੇ ਵੱਖ-ਵੱਖ ਟਰੈਕਟਰ ਲਿਆ ਕੇ ਤੇ ਜੌਂਡੀਅਰ ਜੱਟ ਦਾ, ਕਿਉਂਕਿ ਜੌਂਡੀਅਰ ਵੀਰੇ ਕਿਸਾਨ ਦਾ 21 ਸੰਦ ਹੈ ਜੋ ਕਹਿੰਦੇ ਕਾਫੀ 20-25 ਸਾਲ ਖੁੱਲ੍ਹਦਾ ਨਹੀਂ ਹੈਗਾ। ਵੈਸੇ ਟਰੈਕਟਰ ਸਾਰੇ ਹੀ ਵਧੀਆ ਹੁੰਦੇ ਨੇ, ਜੋ ਕਿਸਾਨ ਵੀਰ ਕੋਲੇ, ਕਿਸੇ ਜ਼ਿਮੀਂਦਾਰ ਕੋਲੇ ਹੁੰਦਾ ਹੈ ਤਾਂ ਉਹਦਾ ਸੰਦ ਹਰ ਇੱਕ ਹੀ ਵਧੀਆ ਹੁੰਦਾ ਹੈ। ਵੈਸੇ ਅੱਜ ਕੱਲ੍ਹ ਨਵੀਆਂ ਤਕਨੀਕਾਂ ਚੱਲ ਰਹੀਆਂ ਨੇ, ਨਵੀਆਂ ਨਵੀਆਂ ਤਕਨੀਕਾਂ ਦੇ ਮੁਤਾਬਕ, ਕਬੀਲਦਾਰੀ ਵਧੀਆ ਮੁਤਾਬਕ, ਵਧੀਆ ਵਧੀਆ ਉਹੇ ਜਿਹੇ ਮਸ਼ੀਨਰੀ ਦਾ ਯੁੱਗ ਹੈ, ਵਧੀਆ ਵਧੀਆ ਮਸ਼ੀਨਰੀ ਲਿਆਂਦੀ ਜਾਂਦੀ ਹੈ। ਤੇ ਅੱਜ ਇਕੱਠੇ ਹੋ ਕੇ ਪਹੀ, ਖੇਤ ਵਾਲਾ ਰਾਹ ਕਹਿ ਲਓ, ਪਹੀ ਕਹਿ ਲਓ, ਉਹਦੇ ਵਿੱਚ ਕਿਸਾਨ ਵੀਰਾਂ ਵੱਲੋਂ ਰਲ ਕੇ ਬਹੁਤ ਵਧੀਆ ਮੁਹਿੰਮ ਚਲਾਈ ਗਈ ਹੈ। ਤੇ ਸਾਡੇ ਹੇਮਰਾਜ ਪੰਡਤ ਜੀ, ਦੇਸਰਾਜ ਜੀ, ਮੋਲਕ ਸਿੰਘ ਜੀ ਤੇ ਅਰਸੀ ਫਿਰਦਾ ਵਿੱਚ ਜੌਂਡੀਅਰ ਚੱਕੀ ਬਾਈ, ਟਰਾਲੀ ਵੀ 18 ਨੰਬਰ ਜੌਂਡੀਅਰ, ਸਤਪਾਲ ਸਿੰਘ ਧੱਤੂ ਜੀ 855 ਜਾਂਦਾ ਖਿੱਚਦਾ, ਬੱਟੀਆਂ ਵਗਾਉਂਦਾ ਬਾਈ, ਜੋ ਕਿ ਬਹੁਤ ਹੀ ਵਧੀਆ। ਤੇ ਰਣਜੀਤ ਸਿੰਘ ਖਾਲਸਾ ਜੀ, ਮੋਲਕ ਸਿੰਘ ਜੀ, ਦੇਸਰਾਜ ਜੀ, ਵੱਖ-ਵੱਖ ਟਰੈਕਟਰਾਂ ਨੂੰ ਲਗਾਤਾਰ ਭਰ ਭਰ ਕੇ ਪਹੀ ਦੇ ਵਿੱਚ, ਖੇਤ ਵਾਲੇ ਰਾਹ ਦੇ ਵਿੱਚ ਮਿੱਟੀ ਪਾ ਰਹੇ ਨੇ। ਬਿੰਦਰ ਸਿੰਘ ਜੀ ਪੁੱਤਰ ਸੱਜੂ ਸਿੰਘ ਜੀ, ਬਘੇਲਾ ਜੀ, ਅਮਨ ਸਿੰਘ ਪੁੱਤਰ ਸੀਤਾ ਸਿੰਘ ਜੀ, ਮੋਲਕ ਸਿੰਘ ਜੀ, ਕਿਸਾਨ ਵੀਰ ਤੇ ਸਾਰੇ ਹੀ ਕਿਸਾਨ ਵੀਰਾਂ ਵੱਲੋਂ ਰਲ ਕੇ ਅੱਜ ਬਹੁਤ ਹੀ ਵਧੀਆ ਮੁਹਿੰਮ ਚਲਾਈ ਗਈ, ਜੋ ਕਿ ਭੋਲਾ ਸਿੰਘ ਪੁੱਤਰ ਨਿਰੰਜਣ ਸਿੰਘ ਜੀ, ਰੂਪਾ ਸਿੰਘ ਜੀ ਪੁੱਤਰ ਨਿਰੰਜਣ ਸਿੰਘ ਜੀ। ਤੇ ਆਪਾਂ ਨੇ ਵੀ ਬਾਈ ਬਣਦੀ ਬਾਸ ਜੋ ਸਾਰੇ ਹੀ ਵੀਰਾਂ ਨੇ ਰਾਹ 'ਚ ਮਿੱਟੀ ਪਾਉਣ ਵਾਸਤੇ ਬਾਸ ਇਕੱਠੀ ਕਰੀ ਸੀ, ਤਾਂ ਆਪਾਂ ਨੇ ਵੀ ਆਪਣੇ ਵੀਰ ਹੇਮਰਾਜ ਜੀ ਨੂੰ ਬਾਸ ਫੜਾ ਚੁੱਕੇ ਹਾਂ। ਤਾਂ ਉਹ ਜੋ ਵੀ ਤੇਲ ਖਰਚਾ ਆਊਗਾ ਤਾਂ ਰਲ ਮਿਲ ਕੇ ਇਹ ਮਿੱਟੀ ਪਹੀ ਦੇ ਵਿੱਚ ਪਾਈ ਜਾ ਰਹੀ ਹੈ। ਤੇ ਵੱਖ-ਵੱਖ ਇਹ ਸੂਇਆ ਤੋਂ ਲੈ ਕੇ ਕਹਿੰਦਾ ਬੁੱਢੜਾ ਨਾ ਜਾਣੀਂ, ਆਪਣਾ ਐਂਟਰ ਘੋਟੀਆ ਪੰਡਤ ਬਾਬੂ ਰਾਮ ਪੰਡਤ ਜੀ, ਉਹਨਾਂ ਦਾ ਵੀ ਟਰੈਕਟਰ ਟਰਾਲੀ ਪਹੁੰਚ ਚੁੱਕੀ ਹੈ। ਸੱਤੂ ਕਹਿੰਦਾ ਮੈਂ ਭਰਦਾ ਬਈ JCB ਤੋਂ। ਇਹ ਟਰੈਕਟਰ ਨੇ ਵੀ ਬਾਈ ਪੂਰਾ ਨਜ਼ਾਰਾ ਦਿੱਤਾ, ਖਿੱਚ ਖਿੱਚ ਕੇ ਕੋਈ ਨਹੀਂ। ਇੱਧਰੋਂ ਬਿੰਦਰ ਸਿੰਘ ਦਾ ਟਰੈਕਟਰ ਵੀ 855 ਬਾਈ ਖਿੱਚੀ ਜਾ ਰਿਹਾ, ਪਹੀ ਦੇ ਵਿੱਚ ਮਿੱਟੀ ਕਸਿਆਰ ਕੀਤੀ ਜਾ ਰਹੀ ਹੈ। ਕਰਮਜੀਤ ਸਿੰਘ ਵੀ ਆਪਣੇ ਕਰਾਹੇ ਤੇ ਪੂਰੀ ਸੇਵਾ ਨਿਭਾ ਰਹੇ ਨੇ। ਉੱਧਰੋਂ ਬਿੰਦਰ ਸਿੰਘ ਐਨ ਪਹੀਆਂ ਨੂੰ ਬਾਈ, ਕਿਉਂਕਿ ਮੀਂਹਾਂ ਦੇ ਕਾਰਨ ਪਹੀਆਂ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੀਆਂ ਸੀ। ਮੋਟਰਸਾਈਕਲ, ਹਰਾ ਲਿਆਉਣ ਵਾਲੀ ਰੇਹੜੀ ਖੇਤਾਂ ਨੂੰ ਬਹੁਤ ਹੀ ਮੁਸ਼ਕਲ ਦੇ ਨਾਲ ਜਾ ਰਹੀਆਂ ਸੀ। ਬਹੁਤ ਵੱਡੇ ਵੱਡੇ ਖੱਡੇ ਪੈ ਚੁੱਕੇ ਸੀ, ਤਾਂ ਉਹਨਾਂ ਨੂੰ ਅੱਜ ਸਾਫ਼ ਸੁਥਰਾ ਕਰਨ ਲੱਗੇ। ਬਹੁਤ ਹੀ ਨੇਕ ਉਪਰਾਲਾ ਇਹਨਾਂ ਸਾਰੇ ਸਾਥੀ ਵੀਰਾਂ ਨੇ ਕੀਤਾ ਹੈ। ਜੋ ਵੀ ਇਸ ਮੁਹਿੰਮ ਦੇ ਵਿੱਚ ਜਿਨ੍ਹਾਂ ਦਾ ਨਾਮ ਲੈਣ ਕਨੀਓਂ ਰਹਿ ਗਿਆ, ਅਸੀਂ ਬੇਨਤੀ ਕਰਦੇ ਹਾਂ ਕਿ ਇਹ ਸਾਰਿਆਂ ਨੂੰ ਪਰਮਾਤਮਾ ਸੁਮੱਤ ਬਖਸ਼ੇ ਤੇ ਬਹੁਤ ਹੀ ਚੰਗੇ ਕਰਮ ਕਰਨ ਦਾ ਇਹਨਾਂ ਨੂੰ ਬਲ ਬਖਸ਼ੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਹਮੇਸ਼ਾ ਇਹਨਾਂ ਨੂੰ ਇਹਨਾਂ ਦੇ ਕੰਮਾਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰੱਖੇ ਮੇਰਾ ਵਾਹਿਗੁਰੂ ਪਰਮਾਤਮਾ, ਕਿਉਂਕਿ ਜ਼ਿਮੀਂਦਾਰਾਂ ਦੀਆਂ ਫਸਲਾਂ ਨੂੰ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਤੇ ਇਹਨਾਂ ਦੇ ਖਜ਼ਾਨੇ ਭਰਪੂਰ ਕਰੇ। ਐਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਚੰਗੇ ਉਪਰਾਲੇ ਨੇ ਕਰਨ ਦੇ ਵਿੱਚ ਪਹਿਲ ਕਦਮੀ ਕਰਦੇ ਰਹਿਣ। ਤਾਂ ਸਾਰੇ ਸਾਥੀ ਵੀਰਾਂ ਨੂੰ ਤੇ ਸੇਵਾਦਾਰ ਜਿਨ੍ਹਾਂ ਨੇ ਚਾਹ ਪਾਣੀ ਦਾ ਪ੍ਰਬੰਧ ਬਹੁਤ ਹੀ ਵਧੀਆ ਕੀਤਾ, ਜਸਵੰਤ ਸਿੰਘ, ਨਾਰੂ ਸਿੰਘ ਨੰਬਰਦਾਰ ਦਾ ਜੀ, ਸਾਡਾ ਭੋਲਾ ਪੰਡਤ, ਦੇਸਰਾਜ ਦਾ ਭਰਾ ਭੋਲਾ ਪੰਡਤ, ਪੁੱਤਰ ਰਾਮ ਸਰੂਪ ਜੀ ਦਾ, ਇਹਨਾਂ ਨੇ ਵੀ ਵਧੀਆ ਬਾਈ ਲੰਗਰ ਦੀ ਸੇਵਾ ਪੂਰੀ ਜੱਚ ਕੇ ਨਿਭਾਈ ਹੈ। ਜੋ ਵੀ ਇਸ ਸਥਾਨ ਤੇ ਸਾਰੇ ਵੀਰ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਵਧੀਆ ਉਪਰਾਲਾ ਕੀਤਾ। ਤੇ ਮੋਲਕ ਸਿੰਘ ਵੀਰ ਵੀ ਪਹੀ ਦੇ ਵਿੱਚ ਮਿੱਟੀ ਪੂਰੀ ਹਿੰਮਤ ਕਰਕੇ ਪਾ ਰਹੇ ਨੇ। ਤੇ ਤੁਸੀਂ ਵੀਡੀਓ ਦੇ ਵਿੱਚ ਪਹਿਲਾਂ ਬੋਲਦੇ ਵੀ ਦੇਖਿਆ, ਕਿਉਂਕਿ ਮੈਂ ਦੋ ਤਿੰਨ ਗੇੜੇ ਲਾਏ, ਕਿਉਂਕਿ ਕਾਫੀ ਸਮੇਂ ਬਾਅਦ ਆਪਣੇ ਟਰੈਕਟਰ ਚਲਾਇਆ ਸੀ। ਵੀਰ ਨੇ ਬਹੁਤ ਵਧੀਆ ਕਿਹਾ ਕਿ ਦਿਲ ਟਕ ਟਕ ਕਰਦਾ, ਟਕਿਆਈ ਨਾਲ ਟਰੈਕਟਰ ਖੜਾ ਹੁੰਦਾ ਚਲਾਈ ਨੂੰ। ਪਰੰਤੂ ਆਪਾਂ ਤੋਂ ਕੀ ਭੁੱਲਿਆ ਵੀ ਆਪਾਂ ਤਾਂ ਇੱਕ ਜੇ ਜਹਾਜ਼ ਮਿਲ। ਕੋਠੇ ਦੇ ਵਿੱਚ ਸਾਰਿਆਂ ਵਾਸਤੇ ਚਾਹ ਪਾਣੀ ਦਾ ਬਹੁਤ ਹੀ ਵਧੀਆ ਜ਼ਿਮੀਂਦਾਰਾਂ ਵੱਲੋਂ ਪ੍ਰਬੰਧ ਕੀਤਾ ਸੀ। ਗੈਸ ਸਿਲੰਡਰ, ਚੁੱਲ੍ਹਾ, ਭੱਠੀ ਹੈ, ਭਾਂਡੇ ਟੀਕਰਨ ਵਾਲੇ, ਛਾਂ ਦਰਖਤਾਂ ਦੇ ਥੱਲੇ ਮਾਣ ਰਹੇ ਆਨੰਦ ਸਾਡੇ ਜਗਤਾਰ ਸਿੰਘ ਜੀ, ਮੀਤਾ ਜੀ, ਉਹਦੇ ਭਰਾ, ਮੀਤੇ ਦਾ ਭਰਾ ਜੀ, ਬਹੁਤ ਹੀ ਆਨੰਦ ਆਇਆ ਬਾਈ। ਤੇ ਇਸ ਤਰ੍ਹਾਂ ਤੁਸੀਂ ਜੋ ਆਪਣੇ ਖੇਤਾਂ ਨੂੰ ਰਾਹ ਜਾਂਦੇ ਨੇ ਤਾਂ ਵੱਧ ਤੋਂ ਵੱਧ ਉਹਨਾਂ ਦੇ ਵਿੱਚ ਮਿੱਟੀ ਪਾ ਕੇ ਉਹਨਾਂ ਨੂੰ ਸਮਾਰੋ ਜੀ। ਧੰਨਵਾਦ।